ਮੈਂ ਵੀ ਬੇਨਤੀ ਕਰਦੇ ਹਾਂ, ਆਪਾਂ ਜਿੰਨੇ ਵੀ ਬੈਠੇ ਆ ਜਾਂ ਲਾਈਵ ਦੇ ਮਾਧਿਅਮ ਰਾਹੀਂ ਸੁਣ ਰਹੇ ਹੋ ਨਾ, ਤੁਸੀਂ ਦੂਰ ਨੇੜਿਓਂ, ਹੁਣੇ ਬੈਠੇ ਬੈਠੇ ਬਿਨਾਂ ਕਿਤਾਬ ਕੋਈ, ਬਿਨਾਂ ਕਾਪੀ, ਬਿਨਾਂ ਆਪਣੇ ਮਾਤਾ ਪਿਤਾ ਨੂੰ, ਬਿਨਾਂ ਆਪਣੇ ਬਜ਼ੁਰਗਾਂ ਨੂੰ ਪੁੱਛ ਕੇ ਆਪਣੇ ਦਿਮਾਗ 'ਚ ਸੋਚ ਕੇ ਵੇਖੋ ਤੁਹਾਡੇ ਪੜਦਾਦੇ ਦਾ ਨਾਮ ਕੀ ਸੀ। ਜਿੰਨੇ ਵੀ ਤੁਸੀਂ ਬੈਠੇ ਆ, ਵਿੱਚੇ ਮੈਂ ਕਿਸੇ ਨੂੰ ਪੁੱਛਣਾ ਨਹੀਂ ਵੀ ਆਪਣੀ ਕਿਤੇ ਮਾਂ ਨੂੰ ਪੁੱਛੋ, ਪਿਤਾ ਨੂੰ ਪੁੱਛੋ, ਆਪਣੇ ਦਾਦੇ ਨੂੰ ਪੁੱਛੋ। ਹੁਣੇ ਸੋਚ ਕੇ ਵੇਖੋ ਕਿੰਨਿਆਂ ਲੋਕਾਂ ਨੂੰ ਆਪਣੇ ਪੜਦਾਦੇ ਦਾ ਨਾਮ ਯਾਦ ਹੈ। ਮੇਰਾ ਖਿਆਲ ਆ ਵੀ ਅੱਧਿਆਂ ਤੋਂ ਵੱਧ ਨੂੰ ਮੇਰੇ ਵਾਂਗੂ ਪੜਦਾਦੇ ਦਾ ਨਾਮ ਪੁੱਛਣ ਵਾਸਤੇ ਆਪਣੇ ਪਿਤਾ ਦੀ ਲੋੜ ਪਏਗੀ ਵੀ ਪਿਤਾ ਜੀ ਤੁਸੀਂ ਦੱਸੋ ਤੁਹਾਡੇ ਦਾਦੇ ਦਾ ਨਾਮ ਕੀ ਸੀ। ਗੱਲ ਨੂੰ ਮੇਰੀ ਨੂੰ ਸਮਝਣ ਦਾ ਯਤਨ ਕਰਿਓ। ਇੱਥੇ ਤੇ ਲੋਕ ਆਪਣੇ ਦਾਦੇ ਪੜਦਾਦਿਆਂ ਦੇ ਨਾਮ ਭੁਲਾ ਦਿੰਦੇ ਆ ਤੇ ਗੁਆਂਢੀਆਂ ਦੇ ਘਰ ਦੇ ਵਿੱਚ ਕੌਣ ਆਇਆ ਤੇ ਕੌਣ ਗਿਆ, ਕੌਣ ਜੰਮਿਆ ਤੇ ਕੌਣ ਮੋਇਆ, ਸਾਨੂੰ ਕੀ ਸੰਸਾਰ ਤੋਂ। ਪਰ ਜਿਹੜੇ ਰੱਬ ਦੇ ਪਿਆਰੇ ਹੁੰਦੇ ਆ ਨਾ, ਰੱਬ ਦਾ ਨਾਮ ਜਪਣ ਵਾਲੇ ਹੁੰਦੇ ਆ, ਜਿੱਕਣਾ ਸੰਤ ਬਾਬਾ ਕਰਨੈਲ ਸਿੰਘ ਜੀ ਜਿਨ੍ਹਾਂ ਦੀ ਯਾਦ ਵਿੱਚ ਤੁਸੀਂ ਜੁੜ ਮਿਲ ਕਰਕੇ ਬੈਠੇ ਆ। ਦੇਖੋ ਮੈਂ ਤੇ ਆਇਆ ਢਾਈ ਸੌ ਕਿਲੋਮੀਟਰ ਦੂਰ ਤੋਂ, ਮੈਂ ਤੇ ਆਇਆ ਸੰਗਰੂਰੋਂ ਚੱਲ ਕੇ, ਪਰ ਤੁਹਾਡਾ ਇੱਥੇ ਬੈਠਿਆਂ ਦਾ, ਤੁਹਾਡਾ ਇੱਥੇ ਇਕੱਠ ਮੈਨੂੰ ਦੱਸ ਰਿਹਾ ਵੀ ਮਹਾਂਪੁਰਖਾਂ ਦਾ ਜੀਵਨ ਕਿੰਨਾ ਉੱਚਾ ਸੁੱਚਾ ਹੋਏਗਾ। ਉਹਨਾਂ ਦੀ ਯਾਦ ਵਿੱਚ ਲੱਗਿਆ ਹੋਇਆ ਇਹ ਜੋੜ ਮੇਲਾ ਮੈਨੂੰ ਦੱਸ ਰਿਹਾ ਵੀ ਮਹਾਂਪੁਰਖ ਜਦੋਂ ਆਪਣੇ ਸਮੇਂ ਦੇ ਵਿੱਚ ਸਰੀਰ ਕਰਕੇ ਸੰਸਾਰ ਤੇ ਹੋਣਗੇ ਤੇ ਉਹਨਾਂ ਦੀ ਬੋਲਬਾਣੀ ਸੰਗਤ ਨਾਲ ਕਿਉਂ ਦੀ ਹੋਏਗੀ, ਉਹਨਾਂ ਨੇ ਕਿਵੇਂ ਸੰਗਤ ਦੇ ਸਿਰ ਤੇ ਆਪਣਾ ਹੱਥ ਰੱਖਿਆ ਹੋਏਗਾ ਤੇ ਕਿਵੇਂ ਗੁਰੂ ਦੇ ਘਰ ਦੀ ਗੱਲ ਸੁਣਾਈ ਹੋਏਗੀ, ਕਿਵੇਂ ਉਹਨਾਂ ਦੇ ਬਚਨ ਬਾਕ ਪੂਰੇ ਹੁੰਦੇ ਹੋਣਗੇ, ਇਹ ਮੇਰੇ ਤੋਂ ਵੱਧ ਤੁਸੀਂ ਜਾਣਦੇ ਆ। ਤੇ ਮੈਂ ਜਿਸ ਇਲਾਕੇ ਵਿੱਚੋਂ ਆਇਆ ਉਹ ਇਲਾਕਾ ਹੈ ਸ਼੍ਰੀਮਾਨ ਸੰਤ ਜੀ ਮਹਾਰਾਜ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਦਾ। ਸੰਸਾਰ ਦੇ ਪੂਜਨੀਕ ਮਹਾਂਪੁਰਖਾਂ ਦੇ ਵਿੱਚ ਜਦੋਂ ਗਿਣਤੀ ਕੀਤੀ ਜਾਏ ਤੇ ਉਹਨਾਂ ਦੇ ਵਿੱਚ ਸਭ ਤੋਂ ਮੁੱਢ ਤੇ ਹੀ ਨਾਮ ਆ ਜਾਂਦਾ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਜੀ ਦਾ। ਮੈਂ ਇਹ ਬੇਨਤੀ ਕਰ ਰਿਹਾ ਵੀ ਜਿਹੜੇ ਨਾਮ ਜਪਣ ਵਾਲੇ ਹੁੰਦੇ ਆ ਉਹ ਭਾਵੇਂ ਮਾਝੇ ਚ ਹੋਣ, ਭਾਵੇਂ ਦੁਆਬੇ ਚ ਹੋਣ, ਭਾਵੇਂ ਮਾਲਵੇ ਚ ਹੋਣ, ਭਾਵੇਂ punjab ਚ ਹੋਣ, ਹਰਿਆਣੇ ਚ ਹੋਣ, ਭਾਵੇਂ ਨਾਮ ਜਪਣ ਵਾਲਾ ਕਿਤੇ ਵੀ ਹੋਵੇ ਸੰਸਾਰ ਵਿੱਚ, ਭਾਵੇਂ ਨਾਮ ਜਪਣ ਵਾਲਾ ਕਿਸੇ ਵੀ ਧਰਮ ਦੇ ਵਿੱਚ ਹੋਵੇ, ਨਾਮ ਜਪਣ ਵਾਲਾ ਭਾਵੇਂ ਰਾਮ ਰਾਮ ਕਰਦਾ ਹੋਵੇ, ਅੱਲਾ ਅੱਲਾ ਕਰਦਾ ਹੋਵੇ, ਰਾਮ ਰੱਬ ਦਾ ਨਾਮ ਜਪਣ ਵਾਲਾ ਰੱਬ ਦਾ ਪਿਆਰਾ ਭਾਵੇਂ ਵਾਹਿਗੁਰੂ ਵਾਹਿਗੁਰੂ ਕਰਦਾ ਹੋਵੇ, ਸੱਚ ਕਰਕੇ ਜਾਣਿਓ ਨਾਮ ਜਪਣ ਵਾਲਿਆਂ ਦੀ ਯਾਦ ਦੇ ਵਿੱਚ ਸੰਸਾਰ ਇਦਾਂ ਹੀ ਜੁੜ ਕੇ ਜੋੜ ਮੇਲੇ ਲਾਉਂਦਾ ਰਿਹਾ ਕਰੇਗਾ। ਕਿਉਂਕਿ ਉਹਨਾਂ ਨੇ ਜੋ ਸੰਸਾਰ ਦੇ ਉੱਤੇ ਆ ਕੇ ਕਮਾਇਆ, ਇਹ ਉਹਦੀ ਯਾਦ ਦੇ ਵਿੱਚ ਆਪਾਂ ਜੁੜ ਮਿਲ ਕਰਕੇ ਬੈਠੇ ਹਾਂ। ਮੈਂ ਬੇਨਤੀ ਕਰ ਰਿਹਾ ਸਾਂ, ਬੜੇ ਲੋਕ ਸੰਸਾਰ ਤੇ ਆਏ ਤੇ ਬੜੇ ਚਲੇ ਗਏ।
ਬੜਿਆਂ ਲੋਕਾਂ ਨੂੰ ਆਪਣੇ ਪੜਦਾਦੇ ਦਾ ਨਾਮ ਵੀ ਯਾਦ ਨਹੀਂ ਹੈ, ਪਰ ਮਹਾਂਪੁਰਖ ਬਾਬਾ ਕਰਨੈਲ ਸਿੰਘ ਜੀ ਮਹਾਂਪੁਰਖ ਇਸ ਸੰਸਾਰ ਤੇ ਆਏ ਤੇ ਤੁਹਾਡੇ ਪਿੰਡ ਦੇ ਬਜ਼ੁਰਗ ਤੋਂ ਲੈ ਕੇ ਬੱਚੇ ਹਰੇਕ ਨੂੰ ਪਤਾ ਹੈ ਵੀ ਬਾਬਾ ਕਰਨੈਲ ਸਿੰਘ ਜੀ ਇਸ ਨਗਰ ਦੇ ਮਹਾਂਪੁਰਖ ਹੋਏ ਆ। ਕਿਉਂ? ਕਿਉਂਕਿ ਉਹਨਾਂ ਨੇ ਪਰਮੇਸ਼ਰ ਦੇ ਨਾਮ ਦੇ ਨਾਲ ਆਪਣੀ ਸੁਰਤ ਜੋੜੀ ਹੈ। ਆਖੋ ਸਤਨਾਮ ਸ਼੍ਰੀ।